ਅਸੰਖ ਜਪ ਅਸੰਖ ਭਉ, ਬੇਅੰਤ ਜਪ ਕਰਦੇ ਹਨ, ਬੇਅੰਤ ਭਗਤੀ ਕਰਦੇ ਹਨ। ਅਸੰਖ ਪੂਜਾ ਅਸੰਖ ਤਪ ਤਾਉ, ਬੇਅੰਤ ਪੂਜਾ ਕਰਦੇ ਹਨ, ਬੇਅੰਤ ਤਪ ਤਾਪਦੇ ਹਨ। ਅਸੰਖ ਗ੍ਰੰਥ ਮੁਖ ਵੇਦ ਪਾਠ, ਬੇਅੰਤ ਮੂੰਹ ਤੋਂ ਵੇਦਾਂ ਤੇ ਗ੍ਰੰਥਾਂ ਦਾ ਪਾਠ ਕਰਦੇ ਹਨ। ਅਸੰਖ ਜੋਗ ਮਨ ਰਹੇ ਉਦਾਸ, ਬੇਅੰਤ ਜੋਗਾਧਾਰੀ ਮਨ ਕਰਕੇ ਉਪਰਾਮ ਰਹਿੰਦੇ ਹਨ। ਅਸੰਖ ਭਗਤ ਗੁਣ ਗਿਆਨ ਵਿਚਾਰ, ਬੇਅੰਤ ਭਗਤ ਗਿਆਨ ਗੁਣਾਂ ਦੀ ਵਿਚਾਰ ਕਰਦੇ ਹਨ। ਅਸੰਖ ਸਤੀ ਅਸੰਖ ਦਾਤਾਰ, ਬੇਅੰਤ ਸਤਵਾਦੀ ਹਨ ਤੇ ਬੇਅੰਤ ਦਾਤੇ ਹਨ। ਅਸੰਖ ਸੂਰ ਮੂੰਹ ਭਖ ਸਾਰ, ਬੇਅੰਤ ਸੂਰਮੇ ਮੂੰਹ ਉੱਤੇ ਸ਼ਸਤਰ ਖਾਂਦੇ ਹਨ। ਅਸੰਖ ਮੌਨ ਲਿਵ ਲਾਏ ਧਾਰ, ਬੇਅੰਤ ਚੁੱਪ ਧਾਰ ਕੇ ਇਕਸਾਰ ਬ੍ਰਿਤੀ ਲਾਉਂਦੇ ਹਨ। ਕੁਦਰਤ ਕਵਣ ਕਹਾ ਵਿਚਾਰ, ਕਿਹੜੀ ਸ਼ਕਤੀ ਨਾਲ ਮੈਂ ਵਿਚਾਰ ਕਰਾਂ। ਵਾਰਿਆ ਨ ਜਾਵਾ ਏਕ ਵਾਰ, ਮੈਂ ਇੱਕ ਵਾਰੀ ਵੀ ਬਲਿਹਾਰੀ ਨਹੀਂ ਜਾ ਸਕਦਾ। ਜੋ ਤੁਧ ਭਾਵੇ ਸਾਈ ਭਲੀ ਕਾਰ, ਜੋ ਤੈਨੂੰ ਭਾਵੇ ਉਹੀ ਕਾਰ ਚੰਗੀ ਹੈ। ਤੂੰ ਸਦਾ ਸਲਾਮਤ ਨਿਰੰਕਾਰ, ਹੇ ਨਿਰੰਕਾਰ ਨੂੰ ਤੂੰ ਸਦਾ ਹੀ ਸਥਿਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।